ਉਹਦਾ ਮਤਲਬ 40 ਮੀਲ, ਵੀ 40 ਮੀਲ ਸਰਹੰਦ ਪੈਂਦਾ। ਇੱਕ ਦਿਨ 'ਚ ਬੰਦਾ ਪਹੁੰਚੇਗਾ, ਇੱਕ ਦਿਨ ਉੱਥੇ ਰਹੇਗਾ, ਅਗਲੇ ਦਿਨ ਆਵੇਗਾ, ਇੱਕ ਦੋ ਦਿਨ ਤਾਂ ਲੱਗ ਜਾਣੇ ਆ। ਮਹਾਰਾਜ ਕਹਿੰਦੇ ਛੇਤੀ ਵਾਲਾ ਜਾ, ਜਿਹੜਾ ਛੇਤੀ ਜਾਵੇ। ਕਹਿੰਦਾ ਮਹਾਰਾਜ ਘੋੜਸਵਾਰ ਭੇਜਣ ਦਾ ਇੱਕ ਖਤਰਾ ਹੈ, ਘੋੜਸਵਾਰ ਨੂੰ ਰੋਕਣਗੇ, ਪੁੱਛਣਗੇ ਕਿੱਥੋਂ ਆਇਆ, ਕੌਣ ਹੈ। ਪੁਲਿਸ ਵਾਲੇ ਬਹੁਤੀ ਪੁੱਛਗਿੱਛ ਕਰਨਗੇ, ਗੱਲ ਖੁੱਲ੍ਹ ਜਾਏਗੀ। ਬੰਦਾ ਉਹੋ ਜਿਹਾ ਭੇਜਣਾ ਚਾਹੀਦਾ ਜਿਹਨੂੰ ਪਛਾਣ ਨਾ ਸਕਣ ਤੇ ਕੰਮ ਪੂਰਾ ਕਰ ਆਵੇ। ਉਹ ਮਹਾਰਾਜ ਕਹਿੰਦੇ ਤੇਰਾ ਕੰਮ ਹੈ, ਜਿਹੜਾ ਮਰਜ਼ੀ ਭੇਜ। ਕਹਿੰਦਾ ਸੱਚੇ ਪਾਤਸ਼ਾਹ ਸਾਡੇ ਇੱਕ ਮੱਝਾਂ ਚਾਰਦਾ ਮਾਹੀ, ਮਾਹੀ ਦਾ ਮਤਲਬ ਹੁੰਦਾ, ਮਾਹੀ ਹੁੰਦਾ ਮਹੀਆਂ ਚਾਰਨ ਵਾਲਾ, ਚਰਵਾਹਾ। ਇੱਕ ਮਾਹੀ, ਉਹਦਾ ਨਾਮ ਹੈ ਨੂਰਾ ਮਾਹੀ। ਬੜਾ ਤੇਜ਼ ਤੁਰਦਾ, ਬੰਦਾ ਵੀ ਤੇਜ਼ ਤਰਾਰ ਹੈ, ਹੈ ਤਾਂ ਅਨਪੜ੍ਹ ਜਿਹਾ, ਸਿੱਧਾ ਜਿਹਾ, ਪਾਟੇ ਜਿਹੇ ਕੱਪੜੇ ਪਾ ਛੱਡਦਾ, ਮੱਝਾਂ ਚਾਰਦਾ, ਪਰ ਬੰਦਾ ਬੜਾ ਉਹ ਤੇਜ਼ ਹੈ, ਸਾਰੀ ਗੱਲ ਪਤਾ ਕਰਕੇ ਆ ਸਕਦਾ। ਮਹਾਰਾਜ ਕਹਿੰਦੇ ਉਹਨੂੰ ਭੇਜ ਦੇ। ਨੂਰੇ ਮਾਹੀ ਨੂੰ ਸੱਦਿਆ ਰਾਏ ਕੱਲੇ ਨੇ, ਕਹਿਣ ਲੱਗਾ ਤੇਰਾ ਆਉਣ ਜਾਣ ਦਾ ਖਰਚਾ ਦਿਆਂਗੇ, ਜਾ ਪਤਾ ਕਰਕੇ ਆ ਗੁਰੂ ਸਾਹਿਬ ਦੀ ਮਾਤਾ ਤੇ ਸਾਹਿਬਜ਼ਾਦਿਆਂ ਦਾ ਕੀ ਬਣਿਆ। ਨੂਰਾ ਮਾਹੀ ਸਵੇਰ ਸਾਰ ਗੁਰੂ ਸਾਹਿਬ ਦੇ ਕੋਲੋਂ ਲੰਮੇ ਜੱਟਪੁਰੋਂ ਚਾਲੇ ਪਾ ਗਿਆ। ਉਹਦੇ ਜਾਣ ਤੇ ਗੁਰੂ ਸਾਹਿਬ ਉੱਥੇ ਜੰਡ ਥੱਲੇ ਬੈਠੇ ਰਾਏ ਕੱਲੇ ਨਾਲ ਗੱਲਾਂ ਕਰੀ ਜਾਂਦੇ, ਬਚਨ ਕਰੀ ਜਾਂਦੇ। ਬਹੁਤ ਜੰਗ ਦੀਆਂ ਗੱਲਾਂ ਹੋਈਆਂ, ਰਾਜਨੀਤੀ ਦੀਆਂ ਗੱਲਾਂ ਹੋਈਆਂ, ਧਰਮ ਦੀਆਂ ਗੱਲਾਂ ਹੋਈਆਂ। ਦੁਪਹਿਰਾ ਹੋ ਗਿਆ ਜੀ ਤੇ ਦਸਵੇਂ ਪਾਤਸ਼ਾਹ ਕੀ ਬੋਲੇ ਨੇ? ਹਾਂਜੀ।
ਬਾਤੈਂ ਕਰਤ ਬਿਤਾਏ।
ਬਾਤਾਂ ਕਰਦਿਆਂ, ਗੱਲਾਂ ਕਰਦਿਆਂ ਦੁਪਹਿਰਾ ਹੋ ਗਿਆ। ਸਵੇਰ ਦੇ ਗਿਆ ਨੂਰਾ ਮਾਹੀ ਤਾਂ ਸਵੇਰ ਦਾ ਚਲਾ ਗਿਆ ਖਬਰ ਲੈਣ, ਤੇ ਗੁਰੂ ਸਾਹਿਬ ਉਸੇ ਮੰਜੇ ਤੇ ਆਪਣੇ ਉੱਚਦੇ ਪੀਰ ਬਣ ਕੇ ਬੈਠੇ ਹੋਏ ਨੇ।
ਭਇਓ ਦੁਪਹਿਰਾ ਆਨ ਕਰ।
ਦੁਪਹਿਰ ਦਾ ਸਮਾਂ ਹੋਇਆ ਜਦੋਂ
ਥਿਰ ਪ੍ਰਿਯੰਕ ਸੁਖਦਾਈ।
ਉਸੇ ਤਰ੍ਹਾਂ ਪਲੰਘ ਤੇ ਚੌਂਕੜਾ ਮਾਰ ਕੇ ਬੈਠੇ ਨੇ। ਆਪਣੇ ਸ਼ਸਤਰ ਸਾਰੇ ਉਸ ਪਲੰਘ ਦੇ ਸਿਰਹਾਣੇ ਵਾਲੇ ਪਾਸੇ ਰੱਖੇ ਨੇ, ਉੱਤੇ ਚਾਦਰਾ ਪਾਇਆ ਹੋਇਆ। ਆਲੇ ਦੁਆਲੇ ਰਾਏ ਕੱਲੇ ਦੇ 300 ਸਿਪਾਹੀ ਤੇ ਰਾਏ ਕੱਲਾ ਬੈਠਾ ਹੋਇਆ। ਭਾਈ ਦਇਆ ਸਿੰਘ ਸਾਹਿਬ ਜੀ ਪਿੱਛੇ ਚੌਰ ਕਰ ਰਹੇ ਨੇ। ਇਸ ਤਰ੍ਹਾਂ ਬੈਠਿਆਂ ਬੈਠਿਆਂ ਜਦੋਂ ਸਾਧ ਸੰਗਤ ਜੀ ਦੁਪਹਿਰ ਦਾ ਸਮਾਂ ਹੋਇਆ। ਹਾਂਜੀ।
ਕਿਸਾਨੀ ਛੰਦ। ਨਿਕਟ ਰਾਏ ਕੱਲਾ ਥਿਰਿਓ।
ਰਾਏ ਕੱਲਾ ਗੁਰੂ ਜੀ ਦੇ ਕੋਲ ਬੈਠਾ ਹੈ। ਹਾਂਜੀ।
300 ਭਟ ਸਾਥਾ।
300 ਸਿਪਾਹੀ ਉਹਦੇ ਨਾਲ ਹਨ।
ਅਪਰ ਲੋਕ ਥਿਰ ਸੈਂਕੜੇ।
ਹੋਰ ਲੋਕ ਵੀ ਪਿੰਡਾਂ ਦੇ ਆਲੇ ਦੁਆਲੇ, ਲੰਮੇ ਜੱਟਪੁਰ ਦੀ ਸੰਗਤ, ਆਲੇ ਦੁਆਲੇ ਦੀ ਸੰਗਤ ਪਿੰਡਾਂ ਦੀ ਸੈਂਕੜੇ ਹੀ ਆ ਗਈ ਹੈ।
ਦਰਸਤ ਹੈ ਨਾਥਾ।
ਉਹ ਸੱਚੇ ਪਾਤਸ਼ਾਹ ਦੇ ਦਰਸ਼ਨ ਕਰ ਰਹੇ ਨੇ ਕਲਗੀਧਰ ਪਿਤਾ ਜੀ ਦੇ।
ਭੀਰ ਅਹੈ ਬਹੁ ਨਰਨ ਕੀ।
ਬਹੁਤ ਲੋਕਾਂ ਦੀ ਭੀੜ ਦੇ ਵਿੱਚ ਪਾਤਸ਼ਾਹ ਬੈਠੇ ਨੇ।
ਥਿਰ ਦੂਰ ਹੈ ਦੂਰੀ।
ਔਰ ਦੂਰ ਦੂਰ ਤਾਈਂ ਲੋਕ ਵਿਚਾਰੇ ਬੈਠੇ ਦੇਖ ਰਹੇ ਨੇ। ਸਤਿਗੁਰੂ ਦਸਵੇਂ ਪਾਤਸ਼ਾਹ ਦਾ ਉੱਚ ਦੇ ਪੀਰਾਂ ਵਾਲਾ ਰੂਪ ਹੈ।
ਆਨ ਆਨ ਬੰਦਨ ਕਰਹਿ।
ਆ ਆ ਕੇ ਲੋਕ ਪੀਰ ਸਮਝ ਕੇ ਮੱਥਾ ਟੇਕਦੇ ਨੇ।
ਪਿਖ ਮੂਰਤ ਰੂਰੀ।
ਸੋਹਣੇ ਸੁੰਦਰ ਸਰੂਪ ਦੇ ਦਰਸ਼ਨ ਕਰ ਰਹੇ ਨੇ ਕਲਗੀਆਂ ਵਾਲੇ ਪਾਤਸ਼ਾਹ ਦੇ।
ਦੇਖ ਦੁਪਹਿਰੇ ਦਸ਼ਾ ਗੁਰ।
ਸਾਧ ਸੰਗਤ ਜੀ, ਜਦੋਂ ਦੁਪਹਿਰ ਦਾ ਸਮਾਂ ਹੋਇਆ,
ਸ਼੍ਰੀ ਬਦਨ ਬਖਾਨਾ।
ਸਤਿਗੁਰੂ ਦਸਵੇਂ ਪਾਤਸ਼ਾਹ ਰਾਏ ਕੱਲੇ ਨੂੰ ਬੋਲੇ ਹਨ।
ਸੁਨਹੁ ਰਾਏ ਕੱਲਾ।
ਮਹਾਰਾਜ ਕਹਿੰਦੇ, ਸੁਣ ਬਈ ਰਾਏ ਕੱਲਾ,
ਅਬੈ ਮਾਹੀ ਪ੍ਰਸਥਾਨਾ।
ਰਾਏ ਕੱਲਾ, ਤੇਰਾ ਮਾਹੀ ਗਿਆ ਸੀ ਸਵੇਰ ਦਾ ਖਬਰ ਲੈਣ ਵਾਸਤੇ,
ਪਹੁੰਚਿਓ ਆਏ ਕੇ ਨਹੀਂ।
ਉਹ ਵਾਪਸ ਆਇਆ ਕਿ ਨਹੀਂ ਖਬਰ ਲੈ ਕੇ?
ਸੋ ਦੇਖੋ ਤਿਸ ਘਾਈ।
ਉਹਨੂੰ ਦੇਖੋ ਤੇ ਸਹੀ, ਛੇਤੀ ਪਤਾ ਕਰੋ, ਸਵੇਰ ਦਾ ਗਿਆ ਅਜੇ ਤੱਕ ਵਾਪਸ ਕਿਉਂ ਨਹੀਂ ਆਇਆ ਸਰਹੰਦ ਤੋਂ?
ਬੀਤ ਗਏ ਦੋ ਪਹਿਰ ਤਿਹ।
ਦੋ ਪਹਿਰ ਗਏ ਨੂੰ ਹੋ ਗਏ ਨੇ, 5-6 ਘੰਟੇ ਹੋ ਗਏ ਨੇ, ਸਰਹੰਦ ਗਿਆ ਕਿਉਂ ਨਹੀਂ ਆਇਆ ਵਾਪਸ?
ਆਵਹਿ ਕਰ ਧਾਈ।
ਉਹਨੂੰ ਆਉਣਾ ਚਾਹੀਦਾ ਸੀ ਛੇਤੀ ਨਾਲ। ਉਹਨੂੰ ਕਿਹਾ ਸੀ, ਤੂੰ ਕਹਿੰਦਾ ਸੀ ਬੜਾ ਤੇਜ਼ ਤੁਰਦਾ, ਉਹ ਤੇ ਬੜੀ ਛੇਤੀ ਖਬਰ ਲਿਆਂਦਾ, ਤੇ ਅਜੇ ਤੱਕ ਆਇਆ ਕਿਉਂ ਨਹੀਂ ਉਹ? ਹਾਂਜੀ।
ਬੋਲਿਓ ਕੱਲਾ ਜੋਰ ਕਰ।
ਦਸਵੇਂ ਪਾਤਸ਼ਾਹ ਦੀ ਗੱਲ ਸੁਣ ਕੇ ਰਾਏ ਕੱਲੇ ਨੇ ਹੱਥ ਜੋੜ ਕੇ ਬੇਨਤੀ ਕੀਤੀ,
ਕੀਆ ਗਮਨ ਸਕਾਰੇ।
ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ, ਉਹ ਸਵੇਰੇ ਹੀ ਗਿਆ ਹੈ ਅਜੇ।
ਪਹੁੰਚਹਿ 40 ਕੋਸ ਸੋ।
ਮਹਾਰਾਜ 40 ਕੋਹ ਜਾਣਾ ਉਹਨੇ, 40 ਕੋਹ ਪਹੁੰਚਣ ਤੁਸੀਂ ਸਿਆਣੇ ਹੋ ਮਹਾਰਾਜ, ਬੜਾ ਟਾਈਮ ਲੱਗਦਾ।
ਚਲ ਬਾਸੁਰ ਸਾਰੇ।
ਅਜੇ ਤੇ ਮਹਾਰਾਜ ਵਿਚਾਰਾ ਅੱਧ ਵਿੱਚ ਪਹੁੰਚਿਆ ਵੀ ਨਹੀਂ, ਵਾਪਸ ਕਿੱਥੋਂ ਆ ਜੇ? ਸ਼ਾਮ ਨੂੰ ਮਸੀਂ ਸਰਹੰਦ ਪਹੁੰਚੇਗਾ। ਹਾਂਜੀ।
ਅਗਲੇ ਦਿਨ ਪਹੁੰਚੈ ਇਹਾਂ।
ਕੱਲ ਸ਼ਾਮ ਨੂੰ ਵਾਪਸ ਆਵੇਗਾ ਜਾਂ ਪਰਸੋਂ ਆਵੇਗਾ,
ਸਭ ਬਾਤ ਬਤਾਵੈ।
ਆ ਕੇ ਸਾਰੀ ਗੱਲ ਦੱਸੇਗਾ, ਪਰ ਉਹਨੂੰ ਜਿਹੜਾ ਟਾਈਮ ਲੱਗਣਾ ਗੁਰੂ ਜੀ, ਉਹ ਤਾਂ ਲੱਗਣਾ ਹੀ ਲੱਗਣਾ ਰਸਤੇ 'ਚ।
ਮਾਰਗ 80 ਕੋਸ ਕੋ।
ਮਹਾਰਾਜ 80 ਕੋਹ ਦਾ ਪੈਂਡਾ, 40 ਜਾਣਾ ਤੇ 40 ਆਉਣਾ।
ਬਲ ਕੇ ਜੁਤ ਆਵੈ।